ਗੁਜਰੀ ਵਰਗੀ ਮਾਤਾ ਜਿਹਨੇ ਐਸਾ ਪੁੱਤਰ ਜਣਿਆ ਵਿੱਚ ਕਿਰਪਾ।
ਲਓ ਜੀ, ਆਪਾਂ ਆ ਗਏ ਹੁਣ। ਆਪਾਂ ਕਿੱਥੇ ਆ ਗਏ?
ਪ੍ਰਸ਼ਾਦ ਭੋਗ
ਆਪਾਂ ਕਿੱਥੇ ਆ? ਤਲਵੰਡੀ ਲੰਘ ਗਏ। ਲਓ ਜੀ, ਲੰਗਰ ਲੱਗਿਆ ਹੋਇਆ ਸੀਗਾ
ਲੰਗਰ ਛਕਣ ਨਹੀਂ ਹੈ।
ਤੇ ਲੰਗਰ ਛਕਣ ਲੱਗੇ ਆ ਹੁਣ ਆਪਾਂ ਖੜ ਕੇ।
ਉਹ ਵੀਰਿਆ ਕਿਵੇਂ ਆ?
ਵੀਰਾ ਸੇਵਾ ਕਰਨ ਲੱਗਿਆ ਆ।
ਭੈਣ ਨੂੰ ਬੜੇ ਟਾਈਮ ਬਾਅਦ ਦੇਖਿਆ, ਮੈਂ ਤਾਂ ਕਈ ਵਾਰੀ ਦੇਖਿਆ ਮੈਂ ਪਤਾ ਦੇਖਿਆ ਨਹੀਂ ਹੈਗਾ।
ਫਤਿਹ ਜੀ, ਬਸ ਖਾ ਲੈ ਖਾ ਲੈ।
ਨਹੀਂ ਪਛਾਣਦਾ।
ਲੇਜ਼ਰ ਕਰਾ ਲੱਗਿਆ ਕਰਕੇ ਲੱਗਦੀ ਇਹ ਆਪਾਂ ਨੂੰ ਹਨਾ।
ਉਹ ਉਧਰੋਂ ਸਹੀ ਲੱਗਦੀ ਹੈ।
ਗਏ ਹੁਣ ਝੰਮਟ ਤੇ ਆਹ ਆਲੂ ਬੀਜੇ ਹੋਏ ਨੇ ਤੇ ਆਹ ਸਾਡੀ ਗੱਡੀ ਖੜੀ ਆ ਤੇ ਜੇ ਮੈਂ ਹੂੰ, ਜੇ ਮੇਰੀ ਕਾਰ ਹੈ ਔਰ ਜੇ ਆਲੂ ਹੈ ਤੇ ਉਹ ਸਾਡੇ ਬੰਦੇ ਖੜੇ ਨੇ ਜਿਨ੍ਹਾਂ ਕੋਲੇ ਅਸੀਂ ਮਿਲਣ ਆਏ ਆ ਅੱਜ।
ਸਹਾਰਨ ਮਾਜਰਾ ਰੋਡ ਆ ਇਹ, ਸਹਾਰਨ ਮਾਜਰੇ ਨੂੰ ਜਾਂਦਾ।
ਸਾਰਨ ਮਾਜਰੀ ਨੂੰ ਆਪਾਂ ਝੰਮਟ ਲੰਘ ਗਏ, ਝੰਮਟ ਤਾਂ ਸਾਰਾ ਪਿੰਡ ਨਿਕਲ ਗਏ ਤੇ ਕਲਾੜ, ਅੱਛਾ ਕਲਾੜ ਪਿੰਡ ਸੀਗਾ ਨਾ, ਝੰਮਟ ਪਿੱਛੇ ਰਹਿ ਗਿਆ ਸੀ ਨਹਿਰ ਤੇ ਹਨਾ।
ਇਹ ਕਲਾੜ, ਇਹ ਕਲਾੜ ਸੀਗਾ।
ਤੋ ਅਸੀਂ ਆਏ ਆ ਜੀ ਉਹ ਬੰਦਿਆਂ ਨੂੰ ਮਿਲਣ ਤੇ ਗੱਲਬਾਤ ਕਰਨੀ ਉਹਨਾਂ ਨਾਲ ਬਿਜ਼ਨਸ ਦੇ ਸਿਲਸਿਲੇ 'ਚ। ਅਸੀਂ ਵੱਡੇ ਬਿਜ਼ਨਸਮੈਨ। ਇਹ ਆ ਕੀ ਆ, ਚਲੋ ਮਿਲਦੇ ਆ ਜਾ ਕੇ। ਖੂਹ ਦੀ ਅੰਦਰ ਜਾ ਕੇ ਥੋੜੀ ਬਣੀ, ਬਾਹਰੋਂ ਬਾਹਰ ਬਣਾ ਲਈ ਮੈਂ ਖੂਹ ਦੀ, ਜ- ਜਿਹੜਾ ਪੁਰਾਣਾ ਆਪਣਾ ਖੂਹ ਸੀਗਾ। ਅੱਜ ਆਏ ਆ ਜੀ ਆਪਾਂ ਨਿੱਕੇ ਦੇ ਖੂਹ ਤੇ, ਪੁਰਾਣੇ ਖੂਹ ਦੇ ਉੱਤੇ ਟਿੰਡਾਂ ਲੱਗਦੀਆਂ ਸੀ ਜਿੱਥੇ ਊਂਠ ਊਂਠ ਟਿੰਡਾਂ ਨਾਲ ਪਾਣੀ ਕੱਢਦਾ ਹੁੰਦਾ ਸੀ, ਉਹ ਵਾਲੇ ਖੂਹ ਤੇ ਆਏ ਅੱਜ।
ਨਿੱਕੇ ਦੇ ਨਾਨੇ ਦੇ ਖੂਹ ਤੇ। ਨਿੱਕੇ ਦਾ ਨਾਨਾ, ਨਿੱਕੇ ਦਾ ਨਾਨਾ, ਨਿੱਕੇ ਦਾ ਨਾਨਾ ਨਛੱਤਰ। ਇਹ ਤਾਂ ਕਹਾਵਤ ਜੀ ਬਣ ਗਈ ਇੱਕ ਤਰ੍ਹਾਂ ਦੀ, ਨਿੱਕੇ ਦਾ ਨਾਨਾ ਨਛੱਤਰ।
ਨਿੱਕੇ ਦੇ ਨਾਨੇ ਨੂੰ ਸੱਤਰ ਦਾ ਖੂਹ।
ਹਾਂ, ਨਛੱਤਰ ਦਾ ਖੂਹ ਆਹ ਵਾ ਜੀ ਉਹ ਖੂਹ। ਇਹ ਖੂਹ ਦਾ ਜੇਕਰ ਅਕਸਰ ਕਿਤਾਬਾਂ ਵਿੱਚ ਆਉਂਦਾ ਵਾ। ਬਸ ਰਹਿਣ ਦੇ, ਅੱਗੇ ਸੱਪ ਸੁੰਡੀ ਹੁੰਦੀ ਆ ਕੋਈ।
ਨਹੀਂ ਨਹੀਂ, ਉਹ ਰਾਤ ਨੂੰ ਇੱਧਰ ਉੱਧਰ ਵੜ ਜਾਂਦੇ।
ਸੱਪ ਦੀਆਂ ਖੁੱਡਾਂ ਨੇ ਬਾਈ ਇੱਥੇ ਤਾਂ।
ਨਹੀਂ, ਉਹ ਚੂਹਿਆਂ ਦੀਆਂ ਹੁੰਦੀਆਂ ਨੇ, ਚੂਹੇ ਦੀਆਂ।
ਹੈਂ, ਲਓ ਜੀ, ਹਾਂ, ਨਿੱਕੇ ਦਾ ਜੱਦੀ ਖੂਹ ਬਾਈ, ਨਿੱਕੇ ਦਾ ਜੱਦੀ ਖੂਹ ਹੈ, ਜੱਦੀ ਖੂਹ ਇਹ ਆ ਖੂਹ।
ਇਹ ਆ ਬਾਬਾ ਇਹ ਜੱਦੀ ਖੂਹ ਇਹਨਾਂ ਨੇ ਕਰਾਤਾ ਸੀਗਾ।
ਤੇਰੀ ਭੈਣ ਦੀ, ਉਹ ਡੰਡਾ ਜਿਹਾ ਸੀਗਾ
ਬਾਹਲਾ ਡੂੰਘਾ ਨਹੀਂ ਹੈ,
ਯਾਰ, ਮੈਨੂੰ ਮੇਰੇ ਪੈਰਾਂ ਥੱਲੇ ਕੁਛ ਆਇਆ ਵਾ ਨਿੱਕੇ।
ਉਹ ਡੰਡਾ ਵਾ,
ਅੱਛਾ, ਮੈਂ ਕਿਹਾ ਹੋਰ ਨਾ ਕਿਤੇ ਸੱਪ ਸੁੱਪ ਮਿੱਧਿਆ ਜਾਵੇ।
ਕੁਛ ਨਹੀਂ ਹੁੰਦਾ ਹੈਗਾ।
ਚਲੋ ਉਹਦਾ ਊਂ ਆਵਾਜ਼ ਊਂ ਸੁਣ ਕੇ ਭੱਜ ਜਾਂਦਾ ਹਨਾ।
ਇਹਨਾਂ ਨੇ ਆਹ ਕੰਧ ਕਰਾਤੀ ਸੀ, ਨੀਂਹ ਚੁਕਾਤਾ ਇਹਨਾਂ ਨੇ।
ਇੱਕ ਮਿੰਟ, ਬੋਲੀ ਨੀ। ਤੇ ਆਪਾਂ ਨੌ ਕਾਹਨੂੰ ਲੈਣਾ ਬਈ, ਇੰਨਾ ਕੀ ਡੂੰਘਾ ਬਸ।
ਹਾਂ, ਡੂੰਘਾ ਤਾਂ ਕਾਫੀ ਸੀਗਾ, ਹੁਣ ਭਰ ਗਿਆ ਅੱਧਾ।
ਹਾਂ, ਭਰ ਭੁਰ ਗਿਆ ਹਨਾ। ਜਿਵੇਂ ਆ ਆਪਣੇ ਪਿੰਡਾਂ 'ਚ ਲੋਕ ਨਾ ਖੂਹਾਂ ਨੂੰ।
ਦੇਖ, ਮੇਰੇ ਨ- ਨਾਨੇ ਦਾ ਪਿਓ ਇਹ ਖੂਹ 'ਚ ਸੁੱਟ ਕੇ ਮਾਰਿਆ।
ਮੈਨੂੰ ਐਡਿਟ ਕਰਨੀ ਪੈਣੀ। ਚੱਲ ਹਾਂ, ਬੋਲ ਤੂੰ ਅੱਗੇ, ਅਗਲੀ ਗੱਲ ਬੋਲ।
ਮੈਂ ਕਿਹਾ ਮੇਰੇ ਨਾਨੇ ਦਾ ਜਿਹੜਾ ਅਹ, ਪਿਓ ਸੀਗਾ ਨਾ, ਉਹਨੂੰ ਇਸੇ ਖੂਹ ਦੇ ਵਿੱਚ ਸੁੱਟ ਗਿਆ ਨੇ ਜ਼ਮੀਨ ਦੀ ਖਾਤਰ।
ਹਾਂ ਹਾਂ। ਅੱਛਾ। ਹਾਂ।
ਫਿਰ ਫਿਰ ਮੇਰਾ ਨਾਨਾ ਫੌਜੀ ਅਹ, ਫੌਜ 'ਚ ਚਲੇ ਗਿਆ।
ਹਾਂ।
ਫਿਰ ਉਹਨੇ ਆ ਕੇ ਅਹ, ਸਾਰੀ ਜ਼ਮੀਨ ਛਡਾਈ ਕੇ ਆ ਗਿਆ ਸੀਗਾ ਉਹ।
ਹੂੰ। ਹਾਂ।
ਕਹਿੰਦਾ ਮੈਂ ਤਾਂ ਆਪਣੀ ਖੇਤੀਬਾੜੀ ਕਰਨੀ ਆ। ਆ ਕੇ ਉਹਨੇ ਫਿਰ ਜ਼ਮੀਨ ਸਾਰੀ ਐਂ ਕਰਕੇ ਨਾ
ਹਾਂ।
ਲੈ ਲਿਆ ਉਹਨੂੰ ਅਹ, ਪਟਵਾਰੀ ਨਾਲ। ਕਹਿੰਦਾ ਜਿੱਥੇ ਜਿੱਥੇ ਮੈਂ ਲਾਈਨ ਖਿੱਚਦਾ ਨਾ, ਕਹਿੰਦਾ ਪਿੱਛੇ ਪਿੱਛੇ ਆ ਜਾ ਮੇਰੇ, ਵੱਟ ਪਾਉਂਦਾ ਆ ਜਾ।
ਹਾਂ। ਹਾਂ।
ਫਿਰ ਉਹਨੇ ਜਿਵੇਂ ਜਿਵੇਂ ਉਹ ਲਾਈਨ ਖਿੱਚਦਾ ਚਲੇ ਗਿਆ, ਪਿੱਛੇ ਪਿੱਛੇ ਵੱਟ ਪਾਉਂਦੇ ਚਲੇ ਗਏ।
ਅੱਛਾ।
ਸਾਰੀ ਜ਼ਮੀਨ ਇਹਨੇ ਦੁਬਾਰਾ ਮਤਲਬ ਆਪਣੇ ਕਬਜ਼ਾ ਲਿਆ ਇਹਨੇ ਸਾਰੀ ਜ਼ਮੀਨ ਦਾ, ਜਿੰਨੇ ਇਹਦੀ ਨਾ ਜ਼ਮੀਨ ਸੀਗੀ ਪੂਰੀ।
ਓਕੇ।
ਇਹਦੀ ਤੂਤੀ ਬੋਲਦੀ ਹੁੰਦੀ ਸੀਗੀ ਸਿਆੜ ਪਿੰਡ ਦੇ ਵਿੱਚ। ਉੱਥੇ ਲੋਕਾਂ ਨੇ ਚੱਕ ਚਕਾ ਕੇ ਭਾਈਆਂ ਤੋਂ ਭਾਈ ਮਰਵਾਤਾ, ਫਿਰ ਨਾਨਾ ਮਾਰਿਆ।
ਚਲੋ ਇਹ ਵੀ ਇੱਥੇ
ਦੋ ਕਤਲ ਹੋਏ ਨੇ
ਬੜਾ ਹੈ ਨਾ ਉਹ ਦਰਦਨਾਕ ਇਤਿਹਾਸ ਆ ਖੂਹ ਦਾ।
ਸਿਰਫ ਜ਼ਮੀਨ ਦੀ ਖਾਤਰ।